ਜਦੋਂ PB0 number 1 ਦੀ ਪਲੇਟ ਬਣਾਉਣੇ ਆ, ਸਾਨੂੰ ਸਿੱਧੀ ਉੱਥੋਂ ਕੋਈ ਰਸੀਦ ਨਹੀਂ ਮਿਲਦੀ, ਕੋਈ ਸਾਡੀ ਸੁਣਵਾਈ ਨਹੀਂ। ਰਿਸ਼ਵਤ ਸਾਨੂੰ 17-17 ਹਜ਼ਾਰ ਰੁਪਇਆ ਰਿਸ਼ਵਤ ਦੇਣੀ ਪੈਂਦੀ ਇੱਕ ਨੰਬਰ ਪਲੇਟ ਵਾਸਤੇ। ਇੱਕ ਗੱਡੀ ਦੀ ਆਰਸੀ ਬਣਾਉਣ ਦੀ ਰਿਸ਼ਵਤ ਇੱਕ ਆਮ ਆਦਮੀ ਨੂੰ ਪਾਏ ਹੋਏ ਗੂਗਲ ਪੇ ਦੀ ਸਟੇਟਮੈਂਟ ਪਈ ਆ, 21,000 ਰੁਪਇਆ ਪੇ ਕਰਿਆ। ਜਿਹੜਾ ਮਰਜ਼ੀ ਟਰਾਂਸਪੋਰਟ ਮੰਤਰੀ ਆ ਕੇ ਮੈਨੂੰ ਪੁੱਛ ਸਕਦਾ, ਜਿਹਨੂੰ ਮੈਂ ਦਿੱਤੀ ਹੈ, ਜਿਹਦੇ ਖਾਤੇ 'ਚ ਪਾਈ ਹੈ, ਉਹ ਮੇਰੇ ਕੋਲੇ ਆ ਕੇ ਮੈਨੂੰ ਪੁੱਛ ਸਕਦਾ। ਜੇ ਬੰਦੇ ਦੇ ਪਰਚਾ ਦੇਣਗੇ, ਮੈਂ ਲਿਖਤੀ ਰੂਪ 'ਚ ਦੇਣ ਨੂੰ ਤਿਆਰ। ਪੂਰਾ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਫੁੱਲ ਸਪੋਰਟ ਕੀਤੀ, ਗੱਡੀਆਂ ਵੀ ਦਿੱਤੀਆਂ, ਤੇਲ ਵੀ ਆਪਣੇ ਕੋਲੋਂ ਫੂਕਿਆ। ਤੇਲ ਫੂਕ ਕੇ ਵੀ ਅਸੀਂ ਜਦੋਂ ਸਾਡੀ ਆਪਦੀ ਮੰਗ ਦੀ ਗੱਲ ਕੀਤੀ ਤਾਂ ਉਹ ਸਾਡੀ ਨਹੀਂ ਸੁਣੀ। ਅਸੀਂ ਮੁੱਦਾ ਕੀ ਚੱਕਦੇ ਸੀ ਵੀ ਸ਼ਾਇਦ ਬਦਲਾਅ ਆਊਗਾ, ਪਰ ਨਹੀਂ, ਉੱਥੇ ਹੀ ਖੜੇ ਹਾਂ ਅਸੀਂ। PB01 ਖੜੀ ਆ, ਟੈਕਸ ਪੇ ਕਰ ਰਹੀ ਹੈ ਔਰ ਚਿੱਟੀ ਪਲੇਟ ਨਿੱਜੀ ਉਹਨੂੰ ਬੱਤੀ ਲਾ ਕੇ ਸਰਕਾਰੀ ਅਫਸਰ ਘੁੰਮ ਰਹੇ ਨੇ, ਜਿਹੜੇ ਕਿ ਸਰਕਾਰ ਦੇ ਨੁਮਾਇੰਦੇ ਨੇ। ਮਨਦੀਪ ਸਿੰਘ ਜੀ, ਬਰਨਾਲਾ।
ਕੀ ਕਹਿਣਾ ਚਾਹੁੰਦੇ ਹੋ? ਲੋਕ ਸਭਾ ਚੋਣਾਂ 1 ਤਰੀਕ ਨੂੰ VOTING ਹੋਣੀ ਹੈ, 4 ਨੂੰ ਨਤੀਜੇ ਆਉਣੇ ਆ।
ਹਲੋ, ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਜੀਓ ਆਇਆਂ ਨੂੰ, ਤੁਹਾਨੂੰ ਸਾਰਿਆਂ ਨੂੰ। ਸਰ, ਸਾਡੀ ਬੇਨਤੀ ਇਹ ਹੈ ਕਿ ਅਸੀਂ ਪਿਛਲੀ ਵਾਰ ਪੂਰਾ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਫੁੱਲ ਸਪੋਰਟ ਕੀਤੀ, ਗੱਡੀਆਂ ਵੀ ਦਿੱਤੀਆਂ, ਤੇਲ ਵੀ ਆਪਣੇ ਕੋਲੋਂ ਫੂਕਿਆ। ਤੇਲ ਫੂਕ ਕੇ ਵੀ ਅਸੀਂ ਜਦੋਂ ਸਾਡੀ ਆਪਦੀ ਮੰਗ ਦੀ ਗੱਲ ਕੀਤੀ ਤਾਂ ਉਹ ਸਾਡੀ ਨਹੀਂ ਸੁਣੀ, ਨਾ ਹੀ ਅੱਜ ਤੱਕ ਕਿਸੇ ਟਰਾਂਸਪੋਰਟ ਅਧਿਕਾਰੀ ਨੇ ਸੁਣੀ ਹੈ। ਸਾਡਾ ਸਾਰੇ ਮੁੱਦੇ ਉਦਾਂ ਹੀ ਪਏ ਨੇ, ਪੈਂਡਿੰਗ ਪਏ ਨੇ। ਸਾਡੀਆਂ PB01 ਟੈਕਸੀਆਂ ਨੇ, ਇੱਕ ਪਿਛਲੀਆਂ ਸਰਕਾਰਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਤੁਸੀਂ ਆਲ ਇੰਡੀਆ ਟੈਕਸ ਪੇ ਕਰ ਸਕਦੇ ਹੋ, ਵੀ ਇੱਕ 25,000 ਰੁਪਇਆ ਤੁਸੀਂ 7 ਸੀਟਰ ਗੱਡੀ ਦੇ ਪੇ ਕਰ ਦਿਓ, ਤੁਸੀਂ ਆਲ ਇੰਡੀਆ ਕਿਤੇ ਵੀ ਜਾ ਕੇ ਆ ਸਕਦੇ ਹੋ, ਤੁਸੀਂ ਟੈਕਸ ਨਹੀਂ ਭਰਨਾ ਪੈਣਾ ਤੁਹਾਨੂੰ। ਪਰ ਕੁਝ ਸਟੇਟਾਂ ਇਹੋ ਜਿਹੀਆਂ ਨੇ, ਜਦੋਂ ਅਸੀਂ ਬਾਰਡਰ ਟੱਪਦੇ ਹਾਂ, ਉਹ ਕਹਿੰਦੀਆਂ ਨੋ, ਇਹ ਚੀਜ਼ ਨਹੀਂ, ਸਾਡਾ ਟੈਕਸ ਸਾਨੂੰ ਦਿਓ। ਬਾਕੀ ਸਟੇਟਾਂ ਦੇ ਇਹ ਵਿੱਚ ਕੁਝ ਚੱਲਦਾ, ਕੁਝ ਚਾਰ ਕੁ ਸਟੇਟਾਂ ਨੇ ਜਿਹੜੀਆਂ ਇਹਨਾਂ ਨੂੰ ਰੂਲ ਨੂੰ ਫੋਲੋ ਹੀ ਨਹੀਂ ਕਰਦੀਆਂ, ਉਹ ਆਪਣਾ ਟੈਕਸ ਸਾਡੇ ਤੋਂ ਮੰਗਦੀਆਂ ਨੇ ਬਾਰਡਰ ਤੇ। ਸਾਡੀਆਂ ਗੱਡੀਆਂ ਹੈਗੀਆਂ PB01 ਜੀ ਟੈਕਸੀਆਂ। ਹੁਣ ਦੂਜੀ ਗੱਲ ਰਹੀ ਜੀ, ਜਦੋਂ PB0 number 1 ਦੀ ਪਲੇਟ ਬਣਾਉਣੇ ਆ, ਸਾਨੂੰ ਸਿੱਧੀ ਉੱਥੋਂ ਕੋਈ ਰਸੀਦ ਨਹੀਂ ਮਿਲਦੀ, ਕੋਈ ਸਾਡੀ ਸੁਣਵਾਈ ਨਹੀਂ। ਰਿਸ਼ਵਤ ਸਾਨੂੰ 17-17 ਹਜ਼ਾਰ ਰੁਪਇਆ ਰਿਸ਼ਵਤ ਦੇਣੀ ਪੈਂਦੀ ਇੱਕ ਨੰਬਰ ਪਲੇਟ ਵਾਸਤੇ, ਕਿਉਂਕਿ ਸਾਡੇ ਪੇਪਰ ਚੰਡੀਗੜ੍ਹੋਂ ਬਣਦੇ ਆ ਜੀ। ਚੰਡੀਗੜ੍ਹ ਜਾਣ ਵਾਸਤੇ ਜੇ ਸਾਡੀ ਦੋ ਵਾਰੀ ਗੱਡੀ ਚਲੇ ਗਈ ਜਾਂ ਅਸੀਂ ਛੱਡ ਕੇ ਚਲੇ ਗਏ, ਸਾਡਾ 6-7 ਹਜ਼ਾਰ ਰੁਪਏ ਦਾ ਨੁਕਸਾਨ ਹੈ। ਤਾਂ ਕਿ ਜੋ ਸਾਨੂੰ ਅਸੀਂ ਇਹਨਾਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਜਿਹੜੀਆਂ ਮੌਜੂਦਾ ਨੇ, ਵੀ ਉਹਨਾਂ ਦਾ ਜਿਹੜਾ ਆਨਲਾਈਨ ਪੇਪਰ ਆ ਲੋਕਲ ਆਰਟੀਓ ਸਟੇਸ਼ਨ ਨੂੰ ਦਿੱਤਾ ਜਾਵੇ, ਉੱਥੋਂ ਸਾਡੇ ਪੇਪਰ ਜੋ ਬਣਦੇ ਹੋਣ, ਅਸੀਂ ਉੱਥੇ ਜਾ ਕੇ ਬਣਾ ਲਈਏ, ਸਾਨੂੰ ਚੰਡੀਗੜ੍ਹ ਨਾ ਜਾਣਾ ਪਵੇ। ਐਦਾਂ ਦੇ ਸਾਡੇ ਕਈ ਮੁੱਦੇ ਆ ਟਰਾਂਸਪੋਰਟ ਦੇ ਵਿੱਚ। ਸਾਡੇ ਇਸ ਟਾਈਮ ਐਸਡੀਐਮ ਸਾਹਿਬ ਨੇ ਗੱਡੀਆਂ ਲਾਈਆਂ ਨੇ, ਤਹਿਸੀਲਦਾਰ ਸਾਹਿਬ ਨੇ ਗੱਡੀਆਂ ਲਾਈਆਂ ਚੋਣਾਂ ਦੇ ਵਿੱਚ, ਉਹਨਾਂ ਦੇ ਵਿੱਚ ਨਿੱਜੀ ਆਪਣੇ ਰਿਸ਼ਤੇਦਾਰਾਂ ਦੀਆਂ ਚਿੱਟੀਆਂ ਪਲੇਟਾਂ ਚੱਕ ਕੇ ਗੱਡੀਆਂ ਲਾ ਦਿੱਤੀਆਂ ਨੇ। ਅਸੀਂ ਟੈਕਸ ਪੇ ਕਰਕੇ ਖੜੇ ਆ।
ਅਸੀਂ ਮੁੱਦਾ ਕੀ ਚੱਕਦੇ ਸੀ ਵੀ ਸ਼ਾਇਦ ਬਦਲਾਅ ਆਊਗਾ, ਪਰ ਨਹੀਂ, ਉੱਥੇ ਹੀ ਖੜੇ ਹਾਂ ਅਸੀਂ। PB01 ਖੜੀ ਹੈ, ਟੈਕਸ ਪੇ ਕਰ ਰਹੀ ਹੈ ਔਰ ਚਿੱਟੀ ਪਲੇਟ ਨਿੱਜੀ ਉਹਨੂੰ ਬੱਤੀ ਲਾ ਕੇ ਸਰਕਾਰੀ ਅਫਸਰ ਘੁੰਮ ਰਹੇ ਨੇ, ਜਿਹੜੇ ਕਿ ਸਰਕਾਰ ਦੇ ਨੁਮਾਇੰਦੇ ਨੇ। ਜੇ ਇਹੀ ਕੰਮ ਸਹੀ ਨਹੀਂ ਕਰਨਗੇ ਤਾਂ ਅਸੀਂ ਕਿੱਥੇ ਜਾਵਾਂਗੇ? ਅਸੀਂ ਟੈਕਸ ਪੇ ਕਰਕੇ ਸਹੀ ਕੰਮ ਕਰਨਾ ਚਾਹੁੰਦੇ ਹਾਂ, ਪਰ ਨਹੀਂ।
ਸਰਕਾਰ ਕਹਿੰਦੀ ਸੀ ਕਿ ਰਿਸ਼ਵਤ ਬਿਲਕੁਲ ਜ਼ੀਰੋ ਟੋਲਰੈਂਸ ਤੇ ਕੰਮ ਕੀਤਾ ਜਾਂਦਾ।
ਵੀਰੇ, ਮੇਰੇ ਕੋਲੇ
ਸਰਕਾਰ ਸੱਥਾਂ ਚੋਂ ਚੱਲੂ।
ਇੱਕ ਗੱਡੀ ਦੀ ਆਰਸੀ ਬਣਾਉਣ ਦੀ ਰਿਸ਼ਵਤ ਇੱਕ ਆਮ ਆਦਮੀ ਨੂੰ ਪਾਏ ਹੋਏ ਗੂਗਲ ਪੇ ਦੀ ਸਟੇਟਮੈਂਟ ਪਈ ਆ, 21,000 ਰੁਪਇਆ ਪੇ ਕਰਿਆ। ਜਿਹੜਾ ਮਰਜ਼ੀ ਟਰਾਂਸਪੋਰਟ ਮੰਤਰੀ ਆ ਕੇ ਮੈਨੂੰ ਪੁੱਛ ਸਕਦਾ, ਜਿਹਨੂੰ ਮੈਂ ਦਿੱਤੀ ਹੈ, ਜਿਹਦੇ ਖਾਤੇ 'ਚ ਪਾਈ ਹੈ, ਉਹ ਮੇਰੇ ਕੋਲੇ ਆ ਕੇ ਮੈਨੂੰ ਪੁੱਛ ਸਕਦਾ। ਜੇ ਬੰਦੇ ਦੇ ਪਰਚਾ ਦੇਣਗੇ, ਮੈਂ ਲਿਖਤੀ ਰੂਪ 'ਚ ਦੇਣ ਨੂੰ ਤਿਆਰ।
ਕਦੋਂ ਦੀ ਗੱਲ ਹੈ ਕੀ?
ਇਹ ਅਕਤੂਬਰ ਦੀ ਗੱਲ ਹੈ ਜੀ 23 ਦੀ। 17,000 ਰੁਪਏ ਰਿਸ਼ਵਤ ਦੇ ਕੇ ਗੱਡੀ ਦੀ ਆਰਸੀ ਬਣਾਈ ਹੈ ਜੀ, ਚੰਡੀਗੜ੍ਹ ਨਾ ਜਾਣ ਦੇ ਚੱਕਰ 'ਚ, ਵੀ ਚੰਡੀਗੜ੍ਹ ਨਾ ਜਾਣਾ ਪਏ, ਨਹੀਂ ਟਾਈਮ ਹੈਗਾ ਜੀ, ਨਹੀਂ ਜਾ ਸਕਦੇ। ਜੇ ਜਾਂਦੇ ਆ ਤਾਂ ਇੱਥੋਂ ਕੰਮ ਟੁੱਟਦਾ। ਇਕੱਲਾ ਇਕੱਲਾ ਜੀ ਆ ਕਮਾ ਕੇ ਖਾਣ ਵਾਲੇ, ਵੀ ਚੱਲ ਕੇ 4 ਦਿਨ ਜਾਵਾਂਗੇ, ਉੱਥੋਂ ਦਫ਼ਤਰ ਦੇ ਵਿੱਚੋਂ ਬਾਹਰ ਬਾਂਹ ਖੜ ਕੇ ਕੱਢ ਦਿੰਦੇ ਆ, ਕਹਿੰਦੇ ਨਹੀਂ ਜੀ ਤੁਹਾਡਾ ਨਹੀਂ ਕੰਮ ਹੋਣਾ, ਤੁਹਾਡੇ ਪੇਪਰ ਨਹੀਂ ਸਹੀ। ਜਦੋਂ ਇੱਕ ਦੱਲਾ, ਜਿਹਨੂੰ ਡੀਲਰ ਕਹਿੰਦੇ ਆਪਾਂ, ਉਹ ਲੈ ਕੇ ਚਲੇ ਗਿਆ, ਫਿਰ ਤੁਹਾਨੂੰ ਕਿਤੇ ਪੇਪਰ ਤੇ ਸਾਈਨ ਕਰਨ ਦੀ ਵੀ ਲੋੜ ਨਹੀਂਗੀ।
ਨਹੀਂ ਲੱਗਦਾ ਨਹੀਂ ਕਿ ਜਿਵੇਂ ਸਰਕਾਰ ਨੇ ਕਿਹਾ ਸੀ ਕਿ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਤੁਸੀਂ ਇੱਕ ਨੰਬਰ ਡਾਇਲ ਕਰੋ, ਤੁਹਾਡੇ ਘਰੇ ਆ ਕੇ ਕੰਮ ਕਰਨਗੇ?
ਇਹ ਜੇ ਇੱਕ ਇਹ ਸਿਰਫ ਜਿਵੇਂ ਕਹਿੰਦੇ ਆ ਚੁਣਾਵੀ ਨਾ ਮੁੱਦਾ ਹੈਗਾ, ਲੋਕਾਂ ਨੂੰ ਦਿਖਾਉਣ ਖਾਤਰ, ਇਹ ਸ਼ੋਸ਼ਾ ਕਹਿ ਸਕਦੇ ਆਪਾਂ ਇਹਨੂੰ, ਕੁਛ ਨਹੀਂ ਹੈਗਾ। ਆਨਲਾਈਨ ਅਸੀਂ ਇੱਥੋਂ ਭਰ ਦਿੰਨੇ ਆ, ਸਿਰਫ ਜਦੋਂ ਸਰਕਾਰ ਨੇ ਲੈਣਾ ਉਦੋਂ ਆਨਲਾਈਨ ਹੈ, ਜਦੋਂ ਸਰਕਾਰ ਨੇ ਦੇਣਾ ਕੁਛ ਵੀ ਆਨਲਾਈਨ ਨਹੀਂ ਹੈਗਾ ਜੀ।
ਭਗਵੰਤ ਮਾਨ ਜੀ ਹਰ ਜਦੋਂ ਵੀ ਵਿਧਾਨ ਸਭਾ ਜਾਂ ਲੋਕ ਸਭਾ 'ਚ ਬੋਲਦੇ ਸੀਗੇ ਤਾਂ ਇਹੀ ਗੱਲ ਕਹਿੰਦੇ ਸੀ ਕਿ ਜਦੋਂ ਗੱਡੀ ਨਵੀਂ ਖਰੀਦ ਲਈ, ਰੋਡ ਟੈਕਸ ਦੇਤਾ, ਫੇਰ ਟੋਲ ਟੈਕਸ ਕਿਉਂ, ਹੋਰ ਟੈਕਸ ਕਿਉਂ?
ਪਰ ਹੁਣ ਤਾਂ ਫਿਰ ਉਹੀ ਕੁਛ ਹੈ ਜੀ, ਸਾਰਾ ਕੁਝ ਲੈਂਦੇ ਆ। ਇੱਕ ਸਰਕਾਰੀ ਮੁਲਾਜ਼ਮ ਬੈਠੇ ਹੋਣ ਦੇ ਬਾਵਜੂਦ ਉਹਨੂੰ ਵੀ ਨਹੀਂ ਛੱਡਦੇ। ਜੇ ਸਰਕਾਰੀ ਮੁਲਾਜ਼ਮ ਸਾਡੀ ਗੱਡੀ ਲੈ ਕੇ ਜਾਂਦਾ, ਉਹ ਆਪਣਾ ਕਾਰਡ ਦਿਖਾਉਂਦਾ ਟੋਲ ਵਾਲੇ ਨੂੰ, ਤਾਂ ਟੋਲ ਵਾਲੇ ਉਹਨੂੰ ਵੀ ਨਹੀਂ ਛੱਡਦੇ ਜੀ। ਇਹ ਤਾਂ ਸਰਕਾਰ ਸਰਕਾਰ ਨੂੰ ਹੀ ਖਾਣ ਲੱਗੀ ਹੋਈ ਹੈ।
ਕੀ ਤੁਹਾਨੂੰ ਲੱਗਦਾ ਕਿ 3 ਸਾਲ ਰਹਿੰਦੇ ਆ, ਕੀ ਮਸਲਾ ਹੱਲ ਹੋ ਸਕਦਾ ਜਾਂ ਸਿਰਫ ਹੁਣੀ
ਮਸਲਿਆਂ ਦੀ ਗੱਲ ਦੱਸਦੀ ਹੈ ਜੀ। ਅਸੀਂ ਇੱਕ ਦਿਨ ਪੰਡੋਰੀ ਸਾਹਿਬ ਕੋਲੇ ਬੈਠੇ ਸੀ, ਮਹਿਲ ਕਲਾਂ ਉਹਨਾਂ ਦੇ ਘਰ ਬੈਠੇ ਸੀ, ਉਹਨਾਂ ਨੂੰ ਇਹ ਸਾਰਾ ਮਸਲਾ ਦੱਸਿਆ ਵੀ ਆਹ ਕਰਕੇ PB01 ਨੂੰ ਇਦਾਂ ਲੋਕਲ ਸਾਈਟ ਦੇ ਦਿਓ ਵੀ ਤਾਂ ਜੋ ਅਸੀਂ ਪੇਪਰ ਬਣਾ ਦਈਏ। ਲਾਲਜੀਤ ਭੁੱਲਰ ਜੀ ਸਿਰਫ ਨਾ ਕਿਸੇ ਇੱਕ ਭੋਗ ਤੇ ਜਾ ਕੇ, ਜੋ ਟਰਾਂਸਪੋਰਟ ਮੰਤਰੀ ਨੇ, ਉਹ ਆਪਣੇ ਤੁਰੇ ਜਾਂਦੇ ਦੀ ਇੱਕ ਵੀਡੀਓ ਪਾਉਣ ਜੋਗੇ ਹੀ ਨੇ, ਰੀਲ ਬਣਾ ਪਾ ਕੇ ਪਾਉਣ ਜੋਗੇ ਨੇ। ਅੱਜ ਤੱਕ ਉਹਨਾਂ ਟਰਾਂਸਪੋਰਟ ਦਾ ਕੋਈ ਕੰਮ ਨਹੀਂ ਕੀਤਾ। ਸਾਰਾ ਮੁੱਦਾ ਉੱਥੇ ਉਵੇਂ ਹੀ ਪਿਆ। ਇੱਕ ਵੀ ਗੱਡੀਆਂ ਟਰਾਂਸਪੋਰਟ ਦਾ ਭਾੜਾ ਘਟ ਗਿਆ, ਖਰਚੇ ਵੱਧ ਗਏ। ਬੀਮਾ ਇੱਕ ਇੰਨਾ ਮਹਿੰਗਾ ਹੋ ਗਿਆ ਟੈਕਸੀ ਗੱਡੀ ਨੂੰ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜੀ।
ਮੰਤਰੀ ਬਿਲਕੁਲ ਨੇੜੇ ਰਹਿੰਦਾ, ਕਦੇ ਇਹਨਾਂ ਨਾਲ ਨਹੀਂ ਗੱਲ ਕੀਤੀ ਤੁਸੀਂ?
ਬਹੁਤ ਵਾਰੀ ਗੱਲ ਕੀਤੀ ਹੈ ਜੀ, ਇਹਨਾਂ ਦੇ ਤਾਂ ਚੇਲੇ ਚਪਟੇ ਨਹੀਂ ਨੇੜੇ ਜਾਣ ਦਿੰਦੇ। ਚੇਲੇ ਹੀ ਇੰਨੇ ਕੁ ਮੂਹਰੇ ਉਹ ਹੋ ਗਏ ਆ। ਸਾਡੇ ਵੇਰਕਾ ਦਾ ਬੂਥ ਗੱਡਤਾ ਜੀ ਇੱਧਰ, ਇਹਨਾਂ ਨੂੰ ਆਪਸ ਦੇ ਵਿੱਚ ਲਾਈਨ ਦੇ ਵਿੱਚ ਵੀ ਮੈਂ ਲੈਣਾ, ਮੈਂ ਲੈਣਾ, ਉਹਦੀ ਪੈ ਰਹੀ ਹੈ ਜੀ ਵੀ ਅਸੀਂ ਪੈਸੇ ਕਮਾ ਲਈਏ, ਵੀ ਹੁਣ ਮੌਜੂਦਾ ਸਰਕਾਰ ਹੈ ਸਾਡੀ, ਅਸੀਂ ਝਾੜੂ ਮਾਰਿਆ ਹੋਇਆ। ਇਹ ਐ ਸੋਚਦੇ ਆ, ਬਲਕਿ ਇਹ ਨਹੀਂ ਸੋਚਦੇ ਵੀ ਜਨਤਾ ਨੇ ਵੀ ਵੋਟਾਂ ਪਾਈਆਂ ਸੀ ਵੀ।
ਮੰਗ ਕੀ ਕਰਦੇ ਹੋ ਤੁਸੀਂ? ਇਲੈਕਸ਼ਨ ਆ ਗਈ, ਕਿਹੜੀ?
ਅਸੀਂ ਤਾਂ ਆਪਦੇ ਰਾਈਟਸ ਮੰਗਦੇ ਆ ਜੀ। ਅਸੀਂ 1 ਰੁਪਏ ਦੀ ਚੋਰੀ ਨਹੀਂ ਕਰਦੇ। ਟੈਕਸ ਪੇ ਕਰੇ ਬਿਨਾਂ ਅਸੀਂ ਪਲਾਂਘ ਨਹੀਂ ਪੱਟਦੇ। ਸਾਨੂੰ ਆਪਣਾ ਇਹ ਖਤਰਾ ਹੁੰਦਾ, ਜੇ ਅੱਜ ਅਸੀਂ ਟੈਕਸ ਪੇ ਨਹੀਂ ਕੀਤਾ, ਆਨਲਾਈਨ ਪੇਪਰ ਪੂਰਾ ਨਹੀਂ ਕੀਤਾ, ਤਾਂ ਸਾਡਾ ਸਾਰਾ ਕੁਝ ਖਤਮ ਆ, ਬਾਈ ਚਾਂਸ ਕੋਈ ਹਾਦਸਾ ਵਾਪਰਦਾ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੇ ਵੀ ਇਹਨਾਂ ਮੁੱਦਿਆਂ ਵੱਲ ਵੀ ਧਿਆਨ ਦੇਵੇ, ਤਾਂ ਜੋ ਕਿ ਹਰੇਕ ਜਨਤਾ ਦਾ ਭਲਾ ਹੋਵੇ। ਚਿੱਟੀਆਂ ਪਲੇਟਾਂ ਲੋਕ ਗੱਡੀਆਂ ਇਸੇ ਕਰਕੇ ਚਲਾਈ ਜਾਂਦੇ ਨੇ ਵੀ ਚੋਰੀ ਕਰ ਲਾਂਗੇ, ਦੂਜੇ ਪਾਸੇ ਦੇ ਦਾਂਗੇ, ਪਰ ਸਰਕਾਰ ਨੂੰ ਨਹੀਂ ਦੇਣਾ। ਅਸੀਂ ਸਰਕਾਰ ਨੂੰ ਦੇ ਰਹੇ ਹਾਂ, ਫਿਰ ਵੀ ਸਾਡੇ ਨਾਲ ਸਰਕਾਰ ਨਹੀਂ ਖੜ ਰਹੀ। ਧੰਨਵਾਦ।